ਦੋਸਤੋ, ਇੱਕ ਆਦਮੀ ਕਿਸੇ ਨੂੰ ਬਹੁਤ ਦੁੱਖ ਦੇਣਾ ਚਾਹੁੰਦਾ ਸੀ। ਉਹ ਬਹੁਤ ਪਰੇਸ਼ਾਨ ਸੀ ਉਹਦੇ ਤੋਂ। ਉਹ ਚਾਹੁੰਦਾ ਸੀ ਕਿ ਇਹਨੂੰ ਬਹੁਤ ਦੁੱਖ ਮਿਲੇ। ਤਿੰਨ ਲੋਕ ਸੀ ਜੋ ਬਦਲਾ ਲੈਣ 'ਚ ਬੜੇ ਮਾਹਰ ਗਿਣਤੀ ਕੀਤੇ ਜਾਂਦੇ ਸੀ। ਉਹਨੇ ਉਹਨਾਂ ਤਿੰਨਾਂ ਨੂੰ ਬੁਲਾਇਆ। ਪਹਿਲੇ ਦੋਸਤ ਤੋਂ ਰਾਏ ਮੰਗਦਾ। ਉਹ ਦੋਸਤ ਕਹਿੰਦਾ, ਇਹਨੂੰ ਗੋਲੀ ਮਾਰ ਦਿਓ। ਜਿਹਨੇ ਬਦਲਾ ਲੈਣਾ ਸੀ ਉਹ ਕਹਿੰਦਾ, ਨਹੀਂ ਯਾਰ, ਦੋ ਮਿੰਟ ਦਾ ਉਹਨੂੰ ਦਰਦ ਹੋਏਗਾ, ਫਿਰ ਮਰ ਜਾਊਗਾ ਉਹ, ਤਾਂ ਫਿਰ ਇਹ ਨਹੀਂ ਠੀਕ। ਦੂਜਾ ਕਹਿੰਦਾ, ਉਹਨੂੰ ਜਿੰਦਾ ਜਲਾ ਦਿਓ। ਕਹਿੰਦਾ, ਯਾਰ, ਉਹ ਵੀ ਪੰਜ ਮਿੰਟ ਜਾਂ ਦਸ ਮਿੰਟ ਦੀ ਉਹਨੂੰ ਜਲਨ ਹੋਏਗੀ, ਫਿਰ ਉਹ ਖਤਮ ਹੋ ਜਾਊਗਾ। ਮੇਰਾ ਤਾਂ ਬਦਲਾ ਇਹਨਾਂ ਚੀਜ਼ਾਂ ਨਾਲ ਨਹੀਂ ਪੂਰਾ ਹੁੰਦਾ। ਇਸ ਤਰ੍ਹਾਂ ਦੋਸਤ ਕਹਿੰਦਾ, ਫਿਰ ਇਸ ਤਰ੍ਹਾਂ ਕਰ, ਤੂੰ ਉਹਨੂੰ ਬਹੁਤ ਪਿਆਰ ਦੇ, ਬਹੁਤ ਪਿਆਰ ਦੇ, ਬੇਇੰਤਹਾ ਪਿਆਰ ਦੇ, ਉਹਨੂੰ ਅੱਖਾਂ ਤੇ ਚੱਕ ਲੈ, ਉਹਨੂੰ ਵਡਿਆਈ ਦੇ, ਉਹਦੀ ਤਾਰੀਫ ਕਰ, ਉਹਨੂੰ ਤੋਹਫੇ ਦੇ, ਉਹਨੂੰ ਗਿਫਟ ਦੇ, ਉਹਨੂੰ ਹਰ ਵੇਲੇ ਅਹਿਸਾਸ ਦਿਲਾ ਕਿ ਤੂੰ ਉਹਦਾ ਸਭ ਤੋਂ ਵਧੀਆ ਦੋਸਤ ਹੈ। ਇੰਨਾ ਕੁ ਉਹਨੂੰ ਵਡਿਆਈ ਦੇ, ਇੰਨਾ ਕੁ ਉਹਨੂੰ ਪਿਆਰ ਕਰ ਕਿ ਉਹ ਤੇਰੇ ਬਿਨਾਂ ਰਹਿ ਹੀ ਨਾ ਸਕੇ। ਜਦੋਂ ਤੈਨੂੰ ਆਹ ਲੱਗਣ ਲੱਗ ਪਵੇ ਕਿ ਉਹ ਤੇਰੇ ਬਿਨਾਂ ਨਹੀਂ ਰਹਿ ਸਕਦਾ, ਤਾਂ ਉਹਨੂੰ ਛੱਡ ਕੇ ਚਲੇ ਜਾ। ਉਹ ਘੁੱਟ-ਘੁੱਟ ਕੇ ਜਿੰਦਾ ਵੀ ਰਹੂਗਾ ਤੇ ਨਾ ਜਿੰਦਾ ਦੇ ਬਰਾਬਰ ਹੀ ਰਹੇਗਾ। ਸੋ ਇਸ ਤੋਂ ਵੱਡਾ ਕੋਈ ਦਰਦ ਉਹਨੂੰ ਕੋਈ ਨਹੀਂ ਦੇ ਸਕਦਾ। ਸੋ ਤੂੰ ਇਹੀ ਦਰਦ ਉਹਨੂੰ ਦੇ, ਦੇਖ ਉਹ ਕਿਵੇਂ ਤੜਫੇਗਾ। ਸ਼ੁਕਰੀਆ, ਜੈ ਹਿੰਦ।